ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਕੈਬਨਿਟ ਮੰਤਰੀ ਤਰੁਨਪ੍ਰੀਤ ਸੌਂਦ ਨੇ ਮਨਰੇਗਾ ਕਾਮਿਆਂ ਦੇ ਹੱਕ ਦੇ ਵਿੱਚ ਜ਼ੋਰਦਾਰ ਆਵਾਜ਼ ਬੁਲੰਦ ਕੀਤੀ ਹੈ। ਕੈਬਨਿਟ ਮੰਤਰੀ ਤਰੁਨਪ੍ਰੀਤ ਸੌਂਦ ਨੇ ਮਨਰੇਗਾ ਕਾਮਿਆਂ ਦੇ ਨਾਲ ਕੇਂਦਰੀ ਭਾਜਪਾ ਦੇ ਵਿਰੁੱਧ ਰੋਸ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ। ਇਸ ਮੌਕੇ ਸੌਂਦ ਨੇ ਕਿਹਾ ਕਿ ਪੰਜਾਬ ਭਰ ਦੇ ਵਿੱਚ ਭਾਜਪਾ ਦੇ ਨਵੇਂ ਕਾਨੂੰਨ ਦੇ ਵਿਰੋਧ ਦੇ ਵਿੱਚ ਮਨਰੇਗਾ ਕਾਮੇ ਇਕਜੁੱਟ ਹੋ ਰਹੇ ਹਨ ਅਤੇ ਮਾਨ ਸਰਕਾਰ ਦੇ ਵੱਲੋਂ ਗਰੀਬ ਵਰਗ ਦੀ ਰੋਜੀ ਰੋਟੀ ਦੀ ਲੜਾਈ ਹਰ ਪੱਧਰ ਦੇ ਉੱਤੇ ਲੜਨ ਦੇ ਲਈ ਵਚਨਬੱਧ ਕਿਹਾ ਗਿਆ ਹੈ। ਅਤੇ ਆਮ ਲੋਕਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਤਰੁਨਪ੍ਰੀਤ ਸੌਂਦ ਨੇ ਕਿਹਾ ਕਿ ਭਾਜਪਾ ਸਰਕਾਰ ਦੇਸ਼ ਭਰ ਦੇ ਵਿੱਚ ਕਰੋੜਾਂ ਗਰੀਬ ਅਤੇ ਮਜ਼ਦੂਰ ਪਰਿਵਾਰਾਂ ਦੇ ਚੁੱਲ੍ਹੇ ਬੁਝਾਉਣ ਦੇ ਲਈ ਮਨਰੇਗਾ ਵਰਗੀ ਲੋਕ ਹਿਤੈਸ਼ੀ ਸਕੀਮ ਨੂੰ ਖਤਮ ਕਰਨ ਦੀ ਤਿਆਰੀ ਦੇ ਵਿੱਚ ਹੈ। ਉਹਨਾਂ ਇਹ ਵੀ ਕਿਹਾ ਕਿ ਅਠਾਈ ਰਾਜਾਂ ਦੇ ਵਿੱਚੋਂ ਇਕੱਲਾ ਪੰਜਾਬ ਹੀ ਨਹੀਂ ਜੋ ਮਨਰੇਗਾ ਨੂੰ ਬਚਾਉਣ ਦੇ ਲਈ ਮੋਹਰੀ ਬਣ ਕੇ ਕੇਂਦਰ ਦੇ ਖਿਲਾਫ ਖੜਾ ਹੈ। ਦੱਸ ਦਈਏ ਕਿ ਇਸ ਰੈਲੀ ਦੇ ਵਿੱਚ ਪਿੰਡਾਂ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਨਰੇਗਾ ਮਜ਼ਦੂਰਾਂ ਨੇ ਸ਼ਮੂਲੀਅਤ ਕੀਤੀ। ਰੈਲੀ ਦੇ ਵਿੱਚ ਖਾਸ ਗੱਲ ਇਹ ਰਹੀ ਕਿ ਇਸ ਦੇ ਵਿੱਚ ਵੱਧ ਚੜ੍ਹ ਕੇ ਔਰਤਾਂ ਨੇ ਭਾਗ ਲਿਆ ਅਤੇ ਸਰਕਾਰ ਦੀ ਨੀਤੀ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਵੀ ਕੀਤਾ।
ਸਾਡੇ ਪੰਜਾਬੀਆਂ ਦੇ ਖੂਨ 'ਚ ਸੰਘਰਸ਼ ਕਰਨਾ ਆਉਂਦਾ ਸਾਨੂੰ। ਅਸੀਂ ਲੜਨਾ ਵੀ ਜਾਣਦੇ ਹਾਂ, ਅਸੀਂ ਅੜਨਾ ਵੀ ਜਾਣਦੇ ਹਾਂ। ਸਾਨੂੰ ਪਤਾ ਹੈ ਕਿ ਕੇਂਦਰ ਨਾਲ ਲੜਾਈ ਇਹ ਲੰਬੀ ਚੱਲੂਗੀ, ਇਹ ਕੋਈ ਪਹਿਲੀ ਵਾਰ ਨਹੀਂ ਇਕੱਠ ਹੋਣ ਲੱਗਿਆ। ਤਿਆਰੀ ਰੱਖਿਓ, ਸਾਨੂੰ ਹੋ ਸਕਦਾ ਇਕੱਠ ਦਸ ਵਾਰ ਕਰਨਾ ਪਵੇ, ਵੀਹ ਵਾਰ ਕਰਨਾ ਪਵੇ। ਤੁਸੀਂ ਆਉਣ ਦੀ ਚਿੰਤਾ ਨਹੀਂ ਕਰਨੀ, ਜਾਣ ਦੀ ਚਿੰਤਾ ਨਹੀਂ ਕਰਨੀ, ਕਿਸੇ ਰੋਟੀ ਪਾਣੀ ਦੀ ਚਿੰਤਾ ਨਹੀਂ ਕਰਨੀ। ਤੁਹਾਡਾ ਪੁੱਤ ਬੈਠਾ, ਤੁਸੀਂ ਵੋਟਾਂ ਪਾਈਆਂ ਆਪਣੇ ਪੁੱਤ ਨੂੰ। ਮੈਂ ਆਪੇ ਹੀ ਤੁਹਾਨੂੰ ਲਿਆਇਆ ਕਰੂੰ, ਆਪੇ ਹੀ ਛੱਡ ਕੇ ਆਇਆ ਕਰੂੰ ਘਰਾਂ 'ਚ। ਤੁਹਾਡੀ ਰੋਟੀ ਪਾਣੀ ਦਾ ਇੰਤਜ਼ਾਮ ਮੈਂ ਆਪੇ ਕਰਕੇ ਦਊਂਗਾ ਉਰੇ, ਕਿਸੇ ਨੂੰ ਭੁੱਖਾ ਨਹੀਂ ਜਾਣ ਦਿੰਦਾ ਉਰੋਂ। ਸਤਿ ਸ਼੍ਰੀ ਅਕਾਲ। ਪਰ ਮੈਂ ਲੜਾਈ ਇਹ ਇਕੱਲਾ ਨਹੀਂ ਲੜ ਸਕਦਾ। ਇਹ ਲੜਾਈ ਇਕੱਲੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਇਕੱਲੇ ਨਹੀਂ ਲੜ ਸਕਣਗੇ, ਕਿਉਂਕਿ ਲੜਾਈ ਪਤਾ ਕਿਹਦੇ ਨਾਲ ਹੈ? ਲੜਾਈ ਹੈ ਨਰਿੰਦਰ ਮੋਦੀ ਸਾਹਿਬ ਨਾਲ। ਲੜਾਈ ਪਤਾ ਕਿਹਦੇ ਨਾਲ ਹੈ? ਕੇਂਦਰ 'ਚ ਰਾਜ ਕਰਦੀ ਭਾਜਪਾ ਦੇ ਨਾਲ। ਔਰ ਇਹ ਉਹ ਸਰਕਾਰ ਹੈ ਕੇਂਦਰ 'ਚ ਰਾਜ ਕਰਦੀ ਭਾਜਪਾ ਸਰਕਾਰ, ਜਿਹੜੀ ਨਿੱਤ ਨਵੇਂ ਦਿਨ ਕੋਈ ਐਸਾ ਕਾਨੂੰਨ, ਐਸਾ ਨਾਦਰਸ਼ਾਹੀ ਕਾਨੂੰਨ ਲੈ ਕੇ ਆਉਂਦੀ ਹੈ। ਚਾਹੇ ਕਿਸਾਨਾਂ ਦੀ ਗੱਲ ਕਰੀਏ, ਡੇਢ ਸਾਲ ਸਾਡੇ ਕਿਸਾਨ ਜੀਟੀ ਰੋਡ ਤੇ ਰੋਲ ਕੇ ਰੱਖੇ, ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋ ਗਿਆ ਤਾਂ ਜਾ ਕੇ ਤਿੰਨ ਕਾਲੇ ਕਾਨੂੰਨ ਵਾਪਸ ਹੋਏ। ਫੇਰ ਕਹਿੰਦੇ ਜੀ ਚੰਡੀਗੜ੍ਹ ਦੀ ਯੂਨੀਵਰਸਿਟੀ ਤੇ ਡਾਕਾ ਮਾਰਨਾ। ਜਦੋਂ ਸਾਡੇ ਚੰਡੀਗੜ੍ਹ ਯੂਨੀਵਰਸਿਟੀ ਦੇ ਨੌਜਵਾਨ, ਛੋਟੀਆਂ ਛੋਟੀਆਂ ਧੀਆਂ, ਉਹਦੀ ਧੀ ਦੀ ਇੱਕ ਵੀਡੀਓ ਵੀ ਦੇਖੀ ਹੋਣੀ ਹੈ ਤੁਸੀਂ ਵੀ, ਮੇਰੀ ਬਾਂਹ ਛੱਡ, ਮੈਨੂੰ ਅੰਦਰ ਜਾਣ ਦੇ।
ਜਦੋਂ ਸਾਡੀਆਂ ਧੀਆਂ, ਸਾਡੇ ਪੁੱਤਰ ਏ, ਫਿਰ ਕਾਨੂੰਨ ਵਾਪਸ ਲੈ ਲਿਆ। ਅੱਜ ਅੱਜ ਸਭ ਤੋਂ ਵੱਡਾ ਖਤਰਨਾਕ ਕੰਮ ਮਨਰੇਗਾ, ਜਿਹਦੇ ਨਾਲ ਕਰੋੜਾਂ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਜਲਦੀ ਸੀ, ਜਿਹਦੇ ਨਾਲ ਕਰੋੜਾਂ ਮਾਵਾਂ, ਕੋਈ ਸੱਤਰ ਸਾਲ ਦੀ ਮਾਂ ਬੈਠੀ ਹੈ ਸਾਡੀ ਵਿੱਚ, ਕੋਈ ਪਚੱਤਰ ਸਾਲ ਦੀ ਬੈਠੀ ਹੈ। ਮੈਂ ਹੈਰਾਨ ਹੈ, ਸੱਤਰ ਪਚੱਤਰ ਸਾਲ ਦੀ ਉਮਰ 'ਚ ਉਹ ਵਿਚਾਰੀ ਸਿਰ ਦੇ ਉੱਤੇ ਕਹੀ ਤਸਲਾ ਰੱਖ ਕੇ ਉਹ ਵਿਚਾਰੀ ਘਾਹ ਗੁੱਡਣ ਲਈ, ਕਦੇ ਕੁਛ ਸਫਾਈ ਕਰਨ ਲਈ, ਕਾਹਦੇ ਵਾਸਤੇ ਕਿ ਮੈਨੂੰ ਤਿੰਨ ਸੌ ਛਿਆਲੀ ਰੁਪਏ ਦਿਹਾੜੀ ਮਿਲ ਜੂ, ਇਹਦੇ ਪਿੱਛੇ। ਔਰ ਕਿੱਡੀ ਦੁੱਖ ਦੀ ਗੱਲ ਹੈ, ਤਿੰਨ ਤਿੰਨ ਮਹੀਨੇ ਪਹਿਲੇ ਤਾਂ ਕੇਂਦਰ ਸਰਕਾਰ ਪੈਸੇ ਹੀ ਨਹੀਂ ਦਿੰਦਾ, ਚਾਰ ਚਾਰ ਮਹੀਨੇ ਦੀਆਂ ਦਿਹਾੜੀਆਂ ਨਹੀਂ ਦਿੰਦਾ, ਚਾਰ ਚਾਰ ਮਹੀਨੇ ਦੀਆਂ ਤਨਖਾਹਾਂ ਰੋਕ ਕੇ ਰੱਖਦਾ ਤੇ ਚਾਰ ਮਹੀਨੇ ਬਾਅਦ ਜੇ ਦਿਹਾੜੀ ਦਿੰਦਾ ਤਾਂ ਤਰਸਾ ਤਰਸਾ ਕੇ ਦਿੰਦਾ, ਤਰਸਾ ਕੇ ਦਿੰਦਾ। ਕੱਲ ਮੈਂ ਮੈਂ ਹੁਣ ਉਰੇ ਵੀਡੀਓ ਚਲਾਣੀ ਹੈ, ਤੁਸੀਂ ਚਿੰਤਾ ਨਾ ਕਰੋ, ਅੱਜ ਦੇ ਲਾਏ ਤੁਹਾਡੇ ਦੋ ਘੰਟੇ ਬਰਬਾਦ ਨਹੀਂ ਜਾਣੇ। ਅੱਜ ਤੁਸੀਂ ਉਹ ਇਤਿਹਾਸ ਲਿਖਣ ਜਾ ਰਹੇ ਹੋ। ਅੱਜ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਉਹ ਇਤਿਹਾਸ ਦੀ ਸ਼ੁਰੂਆਤ ਕਰਨ ਜਾ ਰਹੀਆਂ। ਤੁਹਾਡਾ ਨਾਮ ਮੈਂ ਦਾਅਵੇ ਨਾਲ ਕਹਿਣਾ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ। ਤੁਹਾਡੀ ਲਾਈ ਹੋਈ ਹੈ ਜੋਤ ਤੋਂ ਪੂਰੇ ਭਾਰਤ 'ਚ ਜੋਤ ਜਲੂਗੀ ਹੁਣ, ਔਰ ਪੂਰੇ ਭਾਰਤ ਦੀਆਂ ਮਾਵਾਂ ਤੇ ਭੈਣਾਂ ਸੜਕਾਂ ਤੇ ਉਤਰ ਕੇ ਅੰਦੋਲਨ ਕਰਨਗੀਆਂ, ਦੇਖ ਲਿਓ। ਜੇ ਨਾ ਕਰਨ ਤਾਂ ਕਰਨ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।